Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਕੇਂਦਰ ਸਰਕਾਰ ਦੀ ਇੱਕ ਯੋਜਨਾ ਹੈ ਨਮੋ drone ਯੋਜਨਾ, ਜਿਸ ਦੇ ਤਹਿਤ ਇੱਕ ਪਟਿਆਲਾ ਦੀ ਧੀ ਜਿਹੜੀ ਹੈਗੀ ਆ ਉਹ drone pilot ਬਣੀ ਹੈ। ਜੀ ਹਾਂ, ਖੇਤੀਬਾੜੀ ਦੀ ਇੱਕ ਆਧੁਨਿਕ ਤਸਵੀਰ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ, ਪਹਿਲਾਂ ਤਾਂ ਤੁਸੀਂ ਇਹ drone ਦੇਖੋ, ਜਿਸ ਦੀ ਕੀਮਤ 15 ਲੱਖ ਰੁਪਏ ਹੈਗੀ ਹੈ। ਇਸ drone ਦੇ ਜ਼ਰੀਏ ਹੁਣ ਖੇਤਾਂ ਵਿੱਚ ਕੀਟਨਾਸ਼ਕ ਸਪਰੇਅ ਜਿਹੜੀ ਹੈਗੀ ਆ ਛਿੜਕੀ ਜਾਵੇਗੀ। ਜੀ ਹਾਂ, ਆਧੁਨਿਕ ਢੰਗ ਨਾਲ ਆਪਾਂ ਕਹਿ ਦਈਏ। ਸੋ ਇਹ 15 ਲੱਖ ਦਾ drone ਜਿਹੜਾ ਹੈਗਾ ਹੈ, ਪਟਿਆਲੇ ਦੀ ਧੀ ਹਰਪ੍ਰੀਤ ਕੌਰ ਨੇ ਹਾਸਲ ਕੀਤਾ ਹੈ, ਇੱਕ ਟੈਸਟ ਪਾਸ ਕੀਤਾ ਹੈ, ਜਿਹੜੀ ਆਪਾਂ ਕੇਂਦਰ ਸਰਕਾਰ ਦੀ ਯੋਜਨਾ ਕਹਿ ਦਈਏ, ਨਮੋ drone ਦੀਦੀ ਯੋਜਨਾ ਤਹਿਤ ਤੁਹਾਡਾ ਮੈਡਮ ਸਿਲੈਕਸ਼ਨ ਹੋਇਆ ਹੈ। ਪੂਰੀ ਯੋਜਨਾ ਬਾਰੇ ਦੱਸੋਗੇ, ਕਿਵੇਂ ਪ੍ਰਕਿਰਿਆਵਾਂ ਤੁਸੀਂ ਪਾਸ ਕੀਤੀਆਂ?
ਸਰ, ਇਹ ਸਕੀਮ ਸੀਗੀ, ਸੈਂਟਰ ਗੌਰਮੈਂਟ ਵੱਲੋਂ ਚਲਾਈ ਗਈ ਸੀ, ਨਮੋ drone ਦੀਦੀ ਸਕੀਮ। ਇਸ ਸਕੀਮ ਵਿੱਚ ਮੇਰੀ ਸਿਲੈਕਸ਼ਨ ਹੋਈ। ਮੈਂ ਮਾਨੇਸਰ ਗੁੜਗਾਉਂ ਗਈ, ਉੱਥੇ ਜਾ ਕੇ ਟੈਸਟ ਪਾਸ ਕੀਤੇ, ਫਿਰ ਟ੍ਰੇਨਿੰਗ ਲਈ ਇਹਨੂੰ ਫਲਾਈਂਗ ਕਰਨ ਦੀ। ਉਸ ਤੋਂ ਬਾਅਦ ਹੈ ਜਿਹੜਾ ਮੈਂ ਸਭ ਕੁਝ ਪ੍ਰੋਸੈਸ ਕਲੀਅਰ ਕਰਕੇ ਫਿਰ ਮੈਂ ਮਾਨੇਸਰ, ਆਪਣਾ ਕੋਟੇ ਗਈ ਰਾਜਸਥਾਨ। ਉੱਥੋਂ ਜਾ ਕੇ ਮੈਨੂੰ ਅਵਾਰਡ ਆ ਜਿਹੜਾ ਸਟੇਟ ਮਿਨਿਸਟਰ ਸ਼੍ਰੀ ਮੀਨਾ ਲੇਖੀ ਜੀ, ਉਹਨਾਂ ਨੇ ਦਿੱਤਾ ਗਿਆ। ਇਹ ਫਿਰ ਬਾਅਦ 'ਚ ਮੈਨੂੰ ਜਿਹੜਾ ਬਠਿੰਡੇ ਤੋਂ ਇਹ drone ਹੈ, ਇਹ 15 ਲੱਖ ਦਾ, ਇਹ ਫ੍ਰੀ ਆਫ ਕਾਸਟ ਮੈਨੂੰ ਜਿਹੜਾ ਇਹ ਦਿੱਤਾ ਗਿਆ।
ਜੀ। ਤੇ ਮੈਮ, ਗੱਲ ਕੀਤੀ ਜਾਵੇ ਜਿਹੜਾ drone ਹੈ ਇਹ 1 ਏਕੜ 'ਚ ਕਿੰਨਾ ਸਪਰੇਅ ਕਰ ਦਿੰਦਾ ਤੇ ਕਿੰਨੇ ਸਮੇਂ ਦੇ ਵਿੱਚ ਜਿਹੜਾ ਹੈਗਾ ਛਿੜਕਾਅ ਹੋ ਜਾਂਦਾ ਹੈ?
ਇਹ ਸਰ ਇਦਾਂ ਆ, ਇਹ 7 ਮਿੰਟ 'ਚ 1 ਏਕੜ ਸਪਰੇਅ ਕਰੇਗਾ। ਤੇ ਦੂਜੀ ਗੱਲ ਇਹ ਹੈ ਕਿ ਇਹ 10 ਲੀਟਰ 'ਚ ਹੈ, 1 ਏਕੜ ਕਰੇਗਾ ਬਿਲਕੁਲ।
ਓਕੇ।
ਜੀ ਸਰ।
ਸੋ ਕਹਿ ਦਈਏ ਆਪਾਂ ਇੱਕ ਘੱਟ ਸਮੇਂ ਦੇ ਵਿੱਚ ਤੇ ਲਾਗਤ ਵੀ ਘੱਟ ਆਉਂਦੀ ਜੇਕਰ ਲੇਬਰ ਨਾਲ ਕੰਪੈਰੀਜ਼ਨ ਕੀਤਾ ਜਾਵੇ।
ਹਾਂਜੀ ਸਰ, ਇਹ ਲੇਬਰ ਮੰਨ ਕੇ ਚਲੋ 400-500 ਰੁਪਏ ਲੈਂਦੀ ਹੈ, ਪਰ ਇਹ ਹੈ ਜਿਹੜੀ ਇਹਦੀ 300 ਰੁਪਏ ਤੱਕ ਹਲੇ ਰੱਖਾ ਗਿਆ।
ਠੀਕ ਹੈ। ਸੋ ਦੇਖੋ ਤਸਵੀਰਾਂ ਜੀ, ਇਹ ਪਟਿਆਲਾ ਦੇ ਕਰਤਾਰਪੁਰ ਪਿੰਡ ਦੀ ਦਿਖਾ ਰਹੇ ਹਾਂ। ਦੇਖੋ, ਆਧੁਨਿਕ ਢੰਗ ਨਾਲ ਜਿਹੜਾ ਹੈਗਾ ਕੀਟਨਾਸ਼ਕ ਸਪਰੇਅ ਜਿਹੜੀ ਹੈਗੀ ਆ ਉਹ ਹੁਣ drone ਦੇ ਜ਼ਰੀਏ ਕੀਤੀ ਜਾਵੇਗੀ। ਕੇਂਦਰ ਸਰਕਾਰ ਦੀ ਜਿਹੜੀ ਸਕੀਮ ਹੈ ਨਮੋ drone ਦੀਦੀ। ਤੇ ਮੈਮ, ਇਸ ਦਾ ਬੈਟਰੀ ਬੈਕਅਪ ਕਿੰਨਾ ਹੈ ਜੀ, ਆਪਾਂ ਕਹਿ ਦਈਏ ਕਿੰਨੇ ਸਮੇਂ ਕੱਢ ਦਿੰਦੀ ਹੈ?
ਇਹ ਸਰ 3-4 ਕਿੱਲੇ ਕਰ ਸਕਦੀ ਹੈ, ਦੋ ਬੈਟਰੀਜ਼। ਜੀ ਸਰ।
ਸੋ ਆਪਾਂ ਕਹਿ ਦਈਏ ਜਿਹੜੀ ਕੇਂਦਰ ਸਰਕਾਰ ਦੀ ਜਿਹੜੀ ਇਹ ਸਕੀਮ ਹੈ ਤੁਹਾਡੇ ਲਈ ਆਪਾਂ ਕਹਿ ਦਈਏ ਬਹੁਤ ਲਾਹੇਵੰਦ ਸਾਬਤ ਹੋਈ ਹੈ, ਕਿਉਂਕਿ ਤੁਸੀਂ ਮੱਧ ਵਰਗੀ ਪਰਿਵਾਰ ਤੋਂ ਸੰਬੰਧ ਰੱਖਦੇ ਹੋ ਤੁਸੀਂ।
ਹਾਂਜੀ ਸਰ, ਇਹ ਜਿਹੜੀ ਸਕੀਮ ਮੈਨੂੰ ਬਹੁਤ ਜ਼ਿਆਦਾ ਬੈਨੀਫਿਟ ਵੀ ਮਿਲਿਆ, ਕਿਉਂਕਿ ਮੈਨੂੰ ਇਹ 15 ਲੱਖ ਰੁਪਏ ਦਾ ਬਿਲਕੁਲ ਫ੍ਰੀ ਆਫ ਕਾਸਟ ਮਿਲਿਆ, ਨਾਲ ਉਤਪਾਦਨ ਵੀ ਮਿਲਿਆ ਤੇ ਨਾਲ ਨਾਲ ਇਹ ਜਿਹੜੀ ਸਕੀਮ ਦੇ ਤਹਿਤ ਮੈਨੂੰ ਜਿਹੜੀ ਜੌਬ ਹੈ ਉਹ ਵੀ ਪ੍ਰੋਵਾਈਡ ਹੋਏਗੀ। ਨੇ ਮੇਰੇ ਨਾਮ ਦੇ ਪਿੱਛੇ ਜਿਹੜਾ ਹੁਣ pilot ਲੱਗਿਆ, ਮੈਨੂੰ ਬੜੀ ਖੁਸ਼ੀ ਹੈ ਇਸ ਸਕੀਮ ਦੀ, ਕਿਉਂਕਿ ਸਰਕਾਰ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਸਕੀਮ ਵਿੱਚ ਸਿਲੈਕਸ਼ਨ ਕਰਕੇ ਮੈਨੂੰ ਜਿਹੜਾ ਮੇਰੇ ਨਾਮ ਦੇ ਪਿੱਛੇ PILOT ਲੱਗ ਚੁੱਕਿਆ, ਮੈਨੂੰ ਬੜੀ ਖੁਸ਼ੀ ਹੈ ਇਸ ਚੀਜ਼ ਤੋਂ, ਮੈਂ ਧੰਨਵਾਦ ਕਰਦੀ ਹਾਂ ਸਰਕਾਰ ਦਾ।
ਮੈਡਮ, ਜਿਵੇਂ ਆਪਾਂ ਖੇਤੀਬਾੜੀ 'ਚ ਜਿਵੇਂ ਚਲੋ ਲੇਬਰ ਜਿਵੇਂ ਛਿੜਕਾਅ ਕਰਦੀ ਹੈ ਸਪਰੇਅ ਦਾ, ਇਹ ਤਾਂ ਚਲੋ ਮਸ਼ੀਨ ਹੈ, ਇਹ ਫਿਰ ਪ੍ਰੋਪਰ ਆਪਾਂ ਕਹਿ ਦਈਏ ਛਿੜਕਾਅ ਕਰਦੀ ਹੈ ਪੂਰੀ ਮਾਤਰਾ 'ਚ?
ਹਾਂਜੀ। ਜੀ ਸਰ, ਇਹ ਬਿਲਕੁਲ ਇਕੁਅਲ ਕਰੇਗੀ, ਕਿਉਂਕਿ ਮੈਂ ਜੋ ਆਰਸੀ ਮੈਪਿੰਗ ਕਰਾਂਗੀ ਜਾਂ ਸੈਟੇਲਾਈਟ ਮੈਪਿੰਗ ਕਰਾਂਗੀ, ਉਹਦੇ ਵਿੱਚ ਇਹਨੂੰ 4 ਮੀਟਰ ਦਾ ਉਹ ਰੱਖਾਂਗੀ, ਇਹ ਬਿਲਕੁਲ ਇਕੁਅਲ ਇਹ ਜੜ੍ਹ ਤੱਕ ਸਪਰੇਅ ਪਹੁੰਚਾਏਗੀ।
ਹੂੰ
ਇਹ ਜਿਹੜੀ ਦੂਜੀਆਂ ਸਪਰੇਹਾਂ ਦੇ ਪੰਪ ਰਾਹੀਂ ਸਪਰੇਅ ਹੁੰਦੀ ਹੈ, ਉਸ ਤੋਂ ਬਿਲਕੁਲ ਪਤਲਾ ਕਰਕੇ ਫਰਟੀਲਾਈਜ਼ਰ ਨੂੰ ਹੈ ਜਿਹੜੀ ਇਹ ਫਸਲ ਦੇ ਵਿੱਚ ਗਿਰਾਏਗੀ, ਕਿਉਂਕਿ ਫਰਟੀਲਾਈਜ਼ਰ ਹੈ ਜੋ ਬਿਲਕੁਲ ਵੀ ਵੇਸਟ ਨਹੀਂ ਹੋਏਗਾ, ਇਹ ਆਪਣੀ ਜੜ੍ਹ ਤੱਕ ਪਹੁੰਚੇਗਾ ਅਤੇ ਫਸਲ ਨੂੰ ਬੈਨੀਫਿਟ ਬਹੁਤ ਜ਼ਿਆਦਾ।
ਹੂੰ ਜੀ। ਨਮੋ drone ਦੀਦੀ ਯੋਜਨਾ ਤਹਿਤ ਤੁਹਾਡੀ ਜਿਹੜੀ ਸਿਲੈਕਸ਼ਨ ਹੋਈ ਹੈ, ਅੱਗੇ ਰੁਜ਼ਗਾਰ ਦੇ ਰਸਤੇ ਕਿੰਨੇ ਕੁ ਖੋਲ੍ਹੇ ਜਾਣਗੇ?
ਜੀ ਸਰ।
ਆਪਾਂ ਕਹਿ ਦਈਏ ਜੌਬ ਵੀ ਤੁਹਾਨੂੰ ਮਿਲੂਗੀ ਇਸ ਦੇ ਨਾਲ?
ਜੀ ਸਰ, ਰੁਜ਼ਗਾਰ ਦੇ ਤਾਂ ਐਵੇਂ ਰਸਤੇ ਆ ਸਰ, ਕਿਉਂਕਿ ਮੈਨੂੰ ਹੁਣ ਵੀ ਕਾਫੀ ਆਫਰਸ ਆ ਰਹੀਆਂ ਕਿ ਤੁਸੀਂ ਬਾਹਰ ਆਓ ਅਤੇ ਸਾਨੂੰ ਜਿਹੜੀ ਹੈ ਕਿਰਾਏ 'ਤੇ ਭੇਜੋ DRONE ਨੂੰ, ਵੀ ਅਸੀਂ ਤੁਹਾਨੂੰ 8000 ਜਾਂ ਇਸ ਤੋਂ ਵੱਧ ਵੀ ਤੁਹਾਨੂੰ ਕਮਾ ਕੇ ਦੇਵਾਂਗੇ।
ਜੀ। ਹੂੰ
ਬਟ ਮੈਂ ਐਵੇਂ ਨਹੀਂ ਕਰਾਂਗੀ, ਕਿਉਂਕਿ ਮੈਂ ਸਕੀਮ ਸਰਕਾਰ ਨੇ ਮੈਨੂੰ ਦਿੱਤੀ ਆ ਤਾਂ ਮੈਂ ਖੁਦ ਲਾਹਾ ਲਵਾਂਗੀ ਇਸ ਸਕੀਮ ਦਾ।
ਹੂੰ ਕਹਿ ਸਕਦੇ ਹਾਂ ਲੜਕੀਆਂ ਲਈ ਇਹ ਜਿਹੜੀ ਸਕੀਮ ਹੈ ਬਹੁਤ ਹੀ ਇੱਕ ਆਪਾਂ ਕਹਿੰਦੇ ਰਾਮਬਾਣ ਸਿੱਧ ਹੋਈ ਹੈ ਉਹਨਾਂ ਦੀ ਹੌਸਲਾ ਅਫਜ਼ਾਈ ਲਈ।
ਹਾਂਜੀ ਸਰ ਜੀ, ਹਾਂਜੀ ਸਰ, ਬਹੁਤ ਜ਼ਿਆਦਾ ਸਿੱਧ ਹੋਈ ਹੈ।
ਬਿਲਕੁਲ ਬਿਲਕੁਲ। ਤੇ ਅੱਗੇ ਜਾ ਕੇ ਫਿਰ ਆਪਾਂ ਕਹਿ ਦਈਏ ਫਿਰ DRONE ਇੰਸਟ੍ਰਕਟਰ ਬਣ ਸਕਦੇ ਹੋ ਤੁਸੀਂ?
ਹਾਂਜੀ ਸਰ, ਇਹਦੇ ਵਿੱਚ ਮੈਂ ਇੰਸਟਰਕਟਰ ਵੀ ਬਣ ਸਕਦੀ ਹਾਂ।
ਸੈਲਰੀ ਕਿੰਨੀ ਹੋ ਸਕਦੀ ਹੈ?
ਇਹ ਸਰ 30 ਤੋਂ 40 ਹਜ਼ਾਰ ਤੱਕ ਹੋ ਸਕਦੀ ਹੈ।
30 ਤੋਂ 40 ਹਜ਼ਾਰ ਆਪਾਂ ਕਹਿ ਦਈਏ ਸ਼ੁਰੂ 'ਚ, ਸ਼ੁਰੂਆਤੀ ਦੌਰ 'ਚ।
ਹਾਂਜੀ ਸਰ, ਜੀ। ਹਾਂਜੀ ਸਰ।
ਬਿਲਕੁਲ। ਸੋ ਜੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਹ ਪਟਿਆਲਾ ਦੇ ਪਿੰਡ ਦੀ ਤੁਹਾਨੂੰ ਦਿਖਾ ਰਿਹਾ, ਜਿੱਥੇ ਕਿ ਹਰਪ੍ਰੀਤ ਕੌਰ ਜਿਹੜੀ ਕਿ DRONE PILOT ਦੇ ਨਾਮ ਤੋਂ ਜਾਣੀ ਜਾਂਦੀ ਹੈ, ਕਰਤਾਰਪੁਰ ਪਿੰਡ ਹੈਗਾ ਪਟਿਆਲਾ ਦਾ ਇਹ। ਸੋ DRONE ਦੇਖੋ, ਇਹ ਆਧੁਨਿਕ DRONE ਜਿਸ ਦੀ ਕੀਮਤ 15 ਲੱਖ ਰੁਪਏ ਹੈਗੀ ਹੈ। ਇਹ ਕੇਂਦਰ ਸਰਕਾਰ ਦੀ ਯੋਜਨਾ ਨਮੋ DRONE ਦੀਦੀ ਦੇ ਤਹਿਤ ਹਰਪ੍ਰੀਤ ਕੌਰ ਨੇ ਜਿਹੜਾ ਹੈਗਾ ਇਹ ਟੈਸਟ ਪਾਸ ਕੀਤਾ ਸੀ, ਤੇ ਜਿਸ ਤੋਂ ਬਾਅਦ ਉਹਨਾਂ ਨੂੰ ਇਹ 15 ਲੱਖ ਰੁਪਏ ਦਾ DRONE ਦਿੱਤਾ ਗਿਆ। ਹੁਣ ਇਹ DRONE PILOT ਦੇ ਨਾਮ ਤੋਂ ਜਾਣੇ ਜਾਂਦੇ ਨੇ ਤੇ ਇਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਜ਼ ਅ DRONE ਇੰਸਟ੍ਰਕਟਰ ਜਿਹੜੀ ਹੈਗੀ ਜੌਬ ਵੀ ਮਿਲੂਗੀ ਇਹਨਾਂ ਨੂੰ, ਜਿਸ ਦੀ ਆਪਾਂ ਸੈਲਰੀ ਦੀ ਗੱਲ ਕੀਤੀ ਜਾਵੇ ਤਾਂ 35 ਤੋਂ 40 ਜਿਹੜੀ ਹੈਗੀ ਸ਼ੁਰੂਆਤੀ ਸੈਲਰੀ ਹੈ। ਸੋ ਲੜਕੀਆਂ ਲਈ ਇਹ ਜਿਹੜੀ ਸਕੀਮ ਹੈਗੀ ਹੈ ਬਹੁਤ ਹੀ ਰਾਮਬਾਣ ਸਿੱਧ ਹੋਈ ਹੈ, ਜਿਹੜੀ ਕਿ ਕੇਂਦਰ ਸਰਕਾਰ ਦੀ ਇਹ ਸਕੀਮ ਹੈ। ਪਟਿਆਲਾ ਤੋਂ ਮੈਂ ਰਾਜੀਵ ਸ਼ਰਮਾ, daily post Punjabi.